ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ। ਮਰ ਜਨਮ ਜਨਮ ਦੀ ਕੱਟੀਐ। ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੇ ਆਂਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਗੁਰੂ ਪੀਰ ਨਾ ਕੋਈ ਦਸਮੇਸ਼ ਵਰਗਾ, ਜਿਹਨੇ ਕਸ਼ਟ ਉਠਾਏ ਦੇਸ ਬਦਲੇ। ਸੁਖ ਵਾਰ ਕੇ ਦਰਦ ਬਗਾਨਿਆਂ ਦੇ, ਝੋਲੀ ਆਪਣੇ ਪਾਏ ਦੇਸ ਬਦਲੇ। ਚਾਨਣ ਦਿੱਤਾ ਗਰੀਬਾਂ ਦੀਆਂ ਕੁੱਲੀਆਂ ਨੂੰ, ਆਪਣੇ ਦੀਪ ਬੁਝਾਏ ਦੇਸ ਬਦਲੇ। ਮਾਤਾ ਪਿਤਾ ਬੇਟੇ ਤੇ ਸਿੰਘ ਸਾਥੀ, ਹੱਸ ਕੇ ਭੇਟ ਚੜਾਏ ਦੇਸ ਬਦਲੇ। ਜਿਹਦੇ ਸਿੱਖੀ ਸਕੂਲ ਵਿੱਚ ਪੜ੍ਹਨ ਖਾਤਰ ਲੱਗੇ ਸੀਸ ਤੋਂ ਬਿਨਾਂ ਨਾ ਫੀਸ ਕੋਈ। ਜਿਹਨੇ ਸਾਰਾ ਸਰਬੰਸ ਹੀ ਵਾਰ ਦਿੱਤਾ, ਕੌਣ ਕਰੂਗਾ ਉਸ ਦੀ ਰੀਸ ਕੋਈ। ਬਹੁਤ ਵੇਖਿਆ ਪ੍ਰੇਮ ਪ੍ਰੇਮੀਆਂ ਦਾ, ਬਹੁਤ ਵੇਖਿਆ ਪ੍ਰੇਮ ਪ੍ਰੇਮੀਆਂ ਦਾ, ਮਿਲਦਾ ਦਿਲ ਜਾਨੀ ਕੋਈ ਕੋਈ। ਰਿਸ਼ੀ ਮੁਨੀ ਮਹਾਤਮਾ ਬਹੁਤ ਹੁੰਦੇ, ਹੁੰਦਾ ਬ੍ਰਹਮ ਗਿਆਨੀ ਕੋਈ ਕੋਈ। ਬਹੁਤ ਵੇਖਿਆ ਦਾਤਿਆਂ ਦਾਨੀਆਂ ਨੂੰ, ਪਰ ਪੁੱਤਾਂ ਦਾ ਦਾਨੀ ਕੋਈ ਕੋਈ। ਦਸਮੇਸ਼ ਵਾਂਗੂ ਦਰਬਾਰ ਸਿੰਘਾ, ਕਰਦਾ ਕੁਰਬਾਨੀ ਕੋਈ ਕੋਈ।